ਸਤਿ ਸ਼੍ਰੀ ਅਕਾਲ, ਫਟਾਫਟ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਦਸ ਵੱਡੀਆਂ ਖਬਰਾਂ ਤੇ। ਵਿੱਤ ਮੰਤਰੀ ਹਰਪਾਲ ਚੀਮਾ ਨੇ ਪੰਜਾਬ ਵਿਧਾਨ ਸਭਾ ਦਾ ਸਾਲ ਦੋ ਹਜ਼ਾਰ ਪੱਚੀ ਛੱਬੀ ਦਾ ਬਜਟ ਕੀਤਾ ਪੇਸ਼। ਦੋ ਲੱਖ ਛੱਤੀ ਹਜ਼ਾਰ ਕਰੋੜ ਦਾ ਬਦਲਦਾ ਪੰਜਾਬ ਥੀਮ ਦੇ ਨਾਮ ਦੇ ਨਾਲ ਬਜਟ ਕੀਤਾ ਪੇਸ਼। ਚੰਡੀਗੜ੍ਹ ਦੇ ਵਿੱਚ ਇੱਕ ਅਪ੍ਰੈਲ ਤੋਂ ਲੈ ਕੇ ਤਿੰਨ ਅਪ੍ਰੈਲ ਤੱਕ ਠੇਕੇ ਰਹਿਣਗੇ ਬੰਦ। ਨਵੇਂ ਠੇਕਿਆਂ ਦੀ ਅਲਾਟਮੈਂਟ ਦੇ ਹੁਕਮਾਂ ਦੇ ਤਹਿਤ ਤਿੰਨ ਅਪ੍ਰੈਲ ਤੱਕ ਲੱਗੀ ਰੋਕ। ਪੰਜਾਬ ਹਰਿਆਣਾ ਹਾਈ ਕੋਰਟ ਨੇ ਚੰਡੀਗੜ੍ਹ ਪ੍ਰਸ਼ਾਸਨ ਨੂੰ ਜਾਰੀ ਕੀਤਾ ਨੋਟਿਸ। ਠੇਕਿਆਂ ਦੀ ਟੈਂਡਰਿੰਗ ਅਤੇ ਅਲਾਟਮੈਂਟ ਨੂੰ ਲੈ ਕੇ ਕਈ ਬਿਨੈਕਾਰਾਂ ਨੇ ਦਾਖਲ ਕੀਤੀ ਹੈ ਪਟੀਸ਼ਨ। ਪੰਜਾਬ ਦੇ ਬਜਟ ਦੇ ਵਿੱਚ ਵੱਖ-ਵੱਖ ਵਿਭਾਗਾਂ ਦੇ ਲਈ ਰੱਖੇ ਗਏ ਪੈਸੇ। ਖੇਡਾਂ ਦੇ ਲਈ ਨੌਂ ਸੌ ਉਣਾਸੀ ਕਰੋੜ, ਤਿੰਨ ਹਜ਼ਾਰ ਇੰਡੋਰ ਜਿਮ ਖੋਲ੍ਹਣ ਦੀ ਯੋਜਨਾ। ਸਿੱਖਿਆ ਵਿਭਾਗ ਦੇ ਲਈ ਸਤਾਰਾਂ ਹਜ਼ਾਰ ਨੌਂ ਸੌ ਪਝੱਤਰ ਕਰੋੜ ਰੁਪਏ ਦਾ ਬਜ- ਬਜਟ ਰਾਖਵਾਂ। ਸਿਹਤ ਵਿਭਾਗ ਦੇ ਲਈ ਪਚਵੰਜਾ ਸੌ ਅਠਾਨਵੇਂ ਕਰੋੜ ਦੇ ਰਾਖਵੇਂ ਪੈਸੇ। ਪੰਜਾਬ ਵਿਜੀਲੈਂਸ ਵਿਭਾਗ ਦੇ ਚੀਫ ਦਾ ਮੁੜ ਹੋਇਆ ਤਬਾਦਲਾ। ਆਈਪੀਐਸ ਸੁਰਿੰਦਰਪਾਲ ਸਿੰਘ ਪਰਮਾਰ ਨੂੰ ਵਿਜੀਲੈਂਸ ਚੀਫ ਕੀਤਾ ਨਿਯੁਕਤ। ਆਈਪੀਐਸ ਜੇ ਨਾਗੇਸ਼ਵਰ ਰਾਓ ਦੀ ਥਾਂ ਲੈਣਗੇ ਸੁਰਿੰਦਰਪਾਲ ਪਰਮਾਰ। sgpc ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਮੁੜ ਸੰਭਾਲਿਆ ਚਾਰਜ। ਬਜਟ ਇਜਲਾਸ ਤੋਂ ਪਹਿਲਾਂ ਸੰਭਾਲਿਆ ਅਹੁਦਾ। ਅਸਤੀਫਾ ਨਾ ਮਨਜ਼ੂਰ ਹੋਣ ਤੇ ਸੰਭਾਲਿਆ ਕਾਰਜਭਾਰ। ਅੰਤਰਿਮ ਕਮੇਟੀ ਨੇ ਅਸਤੀਫਾ ਕੀਤਾ ਸੀ ਰੱਦ। ਮੋਹਾਲੀ ਐਸਐਸਪੀ ਦਫ਼ਤਰ ਬਾਹਰ ਹੋਇਆ ਹੰਗਾਮਾ। ਪਾਸਟਰ ਬਜਿੰਦਰ ਸਿੰਘ ਦੇ ਸਮਰਥਕਾਂ ਨੇ ਲਗਾਇਆ ਧਰਨਾ। ਐਫ ਆਈ ਆਰ ਰੱਦ ਕਰਨ ਦੀ ਕੀਤੀ ਜਾ ਰਹੀ ਮੰਗ। ਪਾਸਟਰ ਦੇ ਸਮਰਥਕਾਂ ਨੇ ਪ੍ਰਸ਼ਾਸਨ ਨੂੰ ਦਿੱਤੀ ਚੇਤਾਵਨੀ, ਕਿਹਾ ਜਦੋਂ ਤੱਕ ਐਫ ਆਈ ਆਰ ਰੱਦ ਨਹੀਂ ਹੁੰਦੀ ਉਦੋਂ ਤੱਕ ਧਰਨਾ ਰਹੇਗਾ ਜਾਰੀ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਮਾਮਲੇ ਦੇ ਵਿੱਚ ਹਾਈ ਕੋਰਟ ਦੇ ਵਿੱਚ ਹੋਈ ਅਹਿਮ ਸੁਣਵਾਈ। ਦੋਵੇਂ ਦਲੀਲਾਂ ਸੁਣਨ ਦੇ ਬਾਅਦ ਅਦਾਲਤ ਨੇ ਫੈਸਲਾ ਰੱਖਿਆ ਰਾਖਵਾਂ। ਭਲਕੇ ਜੱਜ ਇਸ ਮਾਮਲੇ ਦੇ ਉੱਪਰ ਸੁਣਾਉਣਗੇ ਅਹਿਮ ਫੈਸਲਾ। ਪੰਜਾਬ ਕਾਂਗਰਸ ਦੇ ਨਵੇਂ ਇੰਚਾਰਜ ਅਤੇ ਛੱਤੀਸਗੜ੍ਹ ਦੇ ਸਾਬਕਾ ਸੀਐਮ ਭੂਪੇਸ਼ ਬਘੇਲ ਦੇ ਘਰ ਸੀਬੀਆਈ ਦੀ ਛਾਪੇਮਾਰੀ। ਘਰ ਦੇ ਬਾਹਰ ਭਾਰੀ ਗਿਣਤੀ ਦੇ ਵਿੱਚ ਪੁਲਿਸ ਤਾਇਨਾਤ। ਸੀਬੀਆਈ ਤੋਂ ਪਹਿਲਾਂ ਈਡੀ ਕਰ ਚੁੱਕੀ ਹੈ ਰੇਡ। ਇੱਕੀ ਸੌ ਇਕਾਹਠ ਕਰੋੜ ਰੁਪਏ ਦੇ ਕਥਿਤ ਸ਼ਰਾਬ ਘੁਟਾਲੇ ਦੀ ਕੀਤੀ ਜਾ ਰਹੀ ਹੈ ਜਾਂਚ। ਹਰਿਆਣਾ 'ਚ ਗੁਜਰਾਤ ਪੁਲਿਸ ਦੇ ਤਿੰਨ ਮੁਲਾਜ਼ਮਾਂ ਦੀ ਸੜਕ ਹਾਦਸੇ ਦੇ ਵਿੱਚ ਹੋਈ ਮੌਤ। ਅਣਪਛਾਤੇ ਵਾਹਨ ਦੇ ਨਾਲ ਗੁਜਰਾਤ ਪੁਲਿਸ ਦੀ ਗੱਡੀ ਟਕਰਾਉਣ ਦੇ ਕਾਰਨ ਵਾਪਰਿਆ ਹਾਦਸਾ। ਕਿਸੇ ਮਾਮਲੇ ਦੀ ਪਛਾਣ ਕਰਨ ਦੇ ਲਈ ਹਰਿਆਣਾ ਆਏ ਸਨ ਪੁਲਿਸ ਮੁਲਾਜ਼ਮ। ਸੁਖਬੀਰ ਬਾਦਲ ਨੇ ਅੱਜ ਪੇਸ਼ ਕੀਤੇ ਗਏ ਬਜਟ ਨੂੰ ਲੈ ਕੇ ਚੁੱਕੇ ਸਵਾਲ, ਕਿਹਾ ਔਰਤਾਂ ਨੂੰ ਪ੍ਰਤੀ ਮਹੀਨਾ ਹਜ਼ਾਰ ਰੁਪਏ ਦੇਣ ਦਾ ਵਾਅਦੇ ਦਾ ਕਿਤੇ ਜ਼ਿਕਰ ਨਹੀਂ। ਸਰਕਾਰੀ ਕਰਮਚਾਰੀਆਂ ਦੀ ਓਪੀਐਸ ਸਕੀਮ ਲਾਗੂ ਕਰਨ ਦੀ ਕਿਤੇ ਅਲਾਟਮੈਂਟ ਨਹੀਂ। ਇਹ ਸਨ ਅੱਜ ਦੀਆਂ ਦਸ ਵੱਡੀਆਂ ਖਬਰਾਂ। ਫਿਰ ਮਿਲਾਂਗੇ ਕੁਝ ਖਾਸ ਖਬਰਾਂ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।